ਵਿਚਾਲੇ ਸੀਜ਼ਫਾਇਰ ਹੋਇਆ, ਉਹਨਾਂ ਦੇ ਵੱਲੋਂ ਜੰਗ ਜਿਹੜੀ ਰੋਕ ਦਿੱਤੀ ਗਈ ਹੈ। ਸੋ ਬਹੁਤ ਵੱਡੀ ਖਬਰ ਹੈ ਇਸ ਵੇਲੇ ਦੀ, ਜਿੱਥੇ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਲਗਾਤਾਰ ਵਿਵਾਦ ਚੱਲ ਰਿਹਾ ਸੀ, ਲੇਕਿਨ ਇਸੇ ਦੇ ਵਿਚਾਲੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਵੱਡਾ ਦਾਅਵਾ ਕਰ ਦਿੱਤਾ ਗਿਆ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੰਗ ਰੁਕ ਗਈ ਹੈ। ਸੀਜ਼ਫਾਇਰ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖੁਦ ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ ਕਿ ਭਾਰਤ ਅਤੇ ਪਾਕਿਸਤਾਨ ਸੀਜ਼ਫਾਇਰ ਨੂੰ ਲੈ ਕੇ ਜਿਹੜਾ ਦਾਅਵਾ ਕੀਤਾ ਗਿਆ ਕਿ ਇਸ ਦੇ ਲਈ ਤਿਆਰ ਹੋ ਗਏ ਨੇ। ਸੋ ਬਹੁਤ ਵੱਡੀ ਖਬਰ ਹੈ ਕਿ ਜਿੱਥੇ ਲਗਾਤਾਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਵਾਲੀ ਸਥਿਤੀ ਬਣੀ ਹੋਈ ਸੀ, ਲਗਾਤਾਰ ਭਾਰਤ ਦੇ ਵੱਲੋਂ ਜਵਾਬ, ਪਾਕਿਸਤਾਨ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ, ਡਰੋਨ ਹਮਲੇ ਕੀਤੇ ਜਾ ਰਹੇ ਸੀ ਤੇ ਇਸੇ ਦੇ ਵਿਚਾਲੇ ਹੁਣ ਇਹ ਜੰਗ ਰੁਕ ਗਈ ਹੈ, ਜਿਸ ਦਾ ਵੱਡਾ ਦਾਅਵਾ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਜਿਹੜਾ ਕੀਤਾ ਗਿਆ ਹੈ। ਕੀ ਕੁਝ ਟਵੀਟ ਦੇ ਵਿੱਚ ਕਿਹਾ ਗਿਆ, ਉਹ ਵੀ ਪੂਰੀ ਜਾਣਕਾਰੀ ਦਵਾਂਗੇ, ਲੇਕਿਨ ਇੱਥੇ ਵੱਡੀ ਖਬਰ ਹੈ ਕਿ ਡੋਨਾਲਡ ਟਰੰਪ ਹੋਰਾਂ ਦੇ ਵੱਲੋਂ ਇਹ ਵੱਡਾ ਦਾਅਵਾ ਕਰਨਾ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੋ ਦੋਵੇਂ ਦੇਸ਼ ਨੇ ਸੀਜ਼ਫਾਇਰ ਦੇ ਲਈ ਤਿਆਰ ਹੋ ਚੁੱਕੇ ਨੇ। ਸੋ ਵੱਡੀ ਖਬਰ ਹੈ ਇਸ ਵੇਲੇ ਦੀ, ਸਭ ਤੋਂ ਵੱਡੀ ਖਬਰ। ਮੇਰੇ ਸਾਥੀ ਮੇਰੇ ਨਾਲ ਮੌਜੂਦ ਨੇ। ਚਰਨਜੀਤ, ਲਗਾਤਾਰ ਅਸੀਂ ਗੱਲ ਕਰੀਏ ਤਾਂ ਅਸੀਂ ਸਵੇਰ ਤੋਂ ਕਵਰੇਜ ਕਰ ਰਹੇ ਸੀ, ਹਰ ਇੱਕ ਕੋਈ ਕਹਿ ਰਿਹਾ ਸੀ ਕਿ ਇਸ ਜੰਗ ਨੂੰ ਇੱਥੇ ਹੀ ਰੁਕ ਜਾਣਾ ਚਾਹੀਦਾ ਤੇ ਹੁਣ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਵੱਡਾ ਦਾਅਵਾ ਕਰ ਦਿੱਤਾ ਗਿਆ। ਟਵੀਟ ਦੇ ਵਿੱਚ ਕੀ ਕੁਝ ਕਿਹਾ ਗਿਆ ਉਹਨਾਂ ਦੇ ਵੱਲੋਂ?
ਬਿਲਕੁਲ, ਜਿਹੜਾ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਨੇ ਡੋਨਾਲਡ ਟਰੰਪ, ਉਹਨਾਂ ਦੇ ਵੱਲੋਂ ਜਿਹੜਾ ਟਵੀਟ ਕੀਤਾ ਗਿਆ, ਪਹਿਲਾਂ ਤੁਹਾਨੂੰ ਉਹ ਟਵੀਟ ਪੜ੍ਹ ਕੇ ਸੁਣਾ ਦਿੰਦੇ ਆ ਤੇ ਉਸ ਦਾ ਫਿਰ ਜਿਹੜਾ ਹੈ ਟਰਾਂਸਲੇਟ ਵੀ ਤੁਹਾਡੇ ਨਾਲ ਕਰਾਂਗੇ। ਡੋਨਾਲਡ ਟਰੰਪ ਲਿਖਦੇ ਨੇ, "After a long night of talk immediate by the United State, I am pleased to announce that India and Pakistan have agreed to full and immediate ceasefire." ਭਾਵ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜਿਹੜੀ ਹੈ ਗੱਲਬਾਤ ਹੋ ਚੁੱਕੀ ਹੈ ਕਿ ਸੀਜ਼ ਫਾਇਰ ਹੋਏਗਾ। ਹੁਣ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਦੇਸ਼ ਦੇ ਵੱਲੋਂ ਕੋਈ ਅਟੈਕ ਨਹੀਂ ਕੀਤਾ ਜਾਏਗਾ, ਕੋਈ ਗੋਲੀਬਾਰੀ ਨਹੀਂ ਹੋਏਗੀ, ਐਲਓਸੀ ਤੇ ਕੋਈ ਗੋਲੀਬਾਰੀ ਨਹੀਂ ਹੋਏਗੀ, ਕਿਸੇ ਵੀ ਤਰ੍ਹਾਂ ਦਾ ਕੋਈ ਅਟੈਕ ਨਹੀਂ ਹੋਏਗਾ। ਜਿਸ ਤਰ੍ਹਾਂ ਬੀਤੀ ਰਾਤ ਬਹੁਤ ਵੱਡੀਆਂ ਜਿਹੜੀਆਂ ਖਬਰਾਂ ਆਈਆਂ, ਅਸੀਂ ਵੀ ਬਹੁਤ ਜ਼ਿਆਦਾ ਕਵਰੇਜ ਕੀਤਾ, ਜ਼ੀਰੋ ਤੋਂ, ਗਰਾਊਂਡ ਜ਼ੀਰੋ ਤੋਂ ਅਸੀਂ ਹਰ ਚੀਜ਼ ਨੂੰ, ਹਰ ਮੋਮੈਂਟ ਨੂੰ ਜਿਹੜਾ ਕੈਚ ਕੀਤਾ ਤੇ ਤੁਹਾਡੇ ਤੱਕ ਪਹੁੰਚਾਇਆ। ਉਸ ਦੇ ਵਿੱਚ ਲਗਾਤਾਰ ਜਿਹੜੇ ਡਰੋਨ ਦੇ ਰਾਹੀਂ ਅਟੈਕ ਹੋ ਰਹੇ ਸੀ, ਕਿਸੇ ਥਾਂ ਦੇ ਉੱਤੇ ਦੱਸਿਆ ਗਿਆ ਮਿਸਾਈਲ ਡਿੱਗੀ ਹੈ, ਕਿਸੇ ਥਾਂ ਦੇ ਉੱਤੇ ਕਿਹਾ ਗਿਆ ਕਿ ਹਵਾਈ ਹਮਲਾ ਹੋਇਆ ਤੇ ਇਹ ਸਭ ਨੂੰ ਹੁਣ ਰੋਕ ਦਿੱਤਾ ਗਿਆ, ਕਿਉਂਕਿ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦੀ ਆਉਂਦੀ, ਆਖਰ ਤਾਂ ਗੱਲ ਜਿਹੜਾ ਔਨ the table ਹੀ ਮੁੱਕਦੀ ਹੈ। ਤੇ ਲੱਗ ਵੀ ਰਿਹਾ ਸੀ, ਜਦੋਂ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਉਦੋਂ ਲੱਗ ਰਿਹਾ ਸੀ ਕਿ ਦੋਵਾਂ ਮੁਲਕਾਂ ਦੇ ਵਿੱਚ ਗੱਲਬਾਤ ਰਾਹੀਂ ਜਿਹੜੀ ਸਾਰੀ ਜਿਹੜੀ ਹੈ ਸਥਿਤੀ, ਪੂਰਾ ਜਿਹੜਾ ਤਣਾਅ ਬਣਿਆ ਹੋਇਆ ਉਹ ਖਤਮ ਹੋ ਜਾਏਗਾ। ਤੇ ਭਾਰਤ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ, ਜੇ ਭਾਰਤ ਦੇ ਐਨਐਸਏ ਅਜੀਤ ਡੋਵਾਲ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਜਿਹੜਾ ਬ੍ਰਹਮ ਅਸਤਰ ਮੰਨਿਆ ਜਾਂਦਾ ਹੈ ਭਾਰਤ ਦਾ, ਤੇ ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਅੱਤਵਾਦੀ ਹਮਲਾ ਨਹੀਂ ਹੁੰਦਾ, ਪਾਕਿਸਤਾਨ ਜਿਹੜੀਆਂ ਹਰਕਤਾਂ ਕਰ ਰਿਹਾ ਉਹਨਾਂ ਤੋਂ ਬਾਜ਼ ਆ ਜਾਂਦਾ, ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਾਹੌਲ ਨਹੀਂ ਹੋਏਗਾ, ਅਸੀਂ ਸ਼ਾਂਤੀ ਪਸੰਦ ਆ, ਅਸੀਂ ਅਮਨ ਪਸੰਦ ਆ, ਕੋਈ ਤਣਾਅ ਨਹੀਂ ਹੋਏਗਾ। ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਸੀ, ਚੇਤਾਵਨੀ ਇਸ ਗੱਲ ਦੀ ਵੀ ਦਿੱਤੀ ਗਈ ਸੀ ਕਿ ਜੇਕਰ ਕੁਝ ਅਜਿਹਾ ਹੁੰਦਾ ਤਾਂ ਫਿਰ ਅਸੀਂ ਤਿਆਰ ਹਾਂ, ਫਿਰ ਜਿਹੜਾ ਹੈ ਅਟੈਕ ਹੋਏਗਾ, ਫਿਰ ਸਿੱਧੇ ਤੌਰ ਤੇ ਜਿਹੜੀ ਹੈ ਗੋਲੀਬਾਰੀ ਹੋਏਗੀ, ਸਭ ਕੁਝ ਹੋਏਗਾ। ਪਰ ਹੁਣ ਜਿਹੜਾ ਹੈ ਸੀਜ਼ ਫਾਇਰ ਹੋ ਚੁੱਕਿਆ, ਦੋਹਾਂ ਮੁਲਕਾਂ ਦੇ ਵਿੱਚ ਜਿਹੜੀ ਗੱਲਬਾਤ ਹੋ ਗਈ ਹੈ ਤੇ ਗੱਲਬਾਤ ਨੂੰ ਲੈ ਕੇ ਡੋਨਲਡ ਟਰੰਪ ਦੇ ਵੱਲੋਂ ਟਵੀਟ ਕੀਤਾ ਗਿਆ। ਜੇ ਡੋਨਾਲਡ ਟਰੰਪ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਪਹਿਲਗਾਮ ਦੇ ਵਿੱਚ, ਮਨਪ੍ਰੀਤ, ਅੱਤਵਾਦੀ ਹਮਲਾ ਹੁੰਦਾ, ਉਦੋਂ ਵੀ ਇਹ ਗੱਲ ਸਾਹਮਣੇ ਆਈ ਸੀ। ਡੋਨਾਲਡ ਟਰੰਪ ਦਾ ਕਹਿਣਾ ਸੀ ਕਿ ਦੋਨੋਂ ਜਿਹੜੇ ਮੁਲਕ ਨੇ ਮੇਰੇ ਮਿੱਤਰ ਨੇ, ਮੇਰੀ ਦੋਨੋਂ ਨਾਲ ਕਰੀਬੀ ਦੋਸਤੀ ਹੈ, ਜੇਕਰ ਮੇਰਾ ਕਿਤੇ ਹੱਥ ਪੈਂਦਾ ਹੋਇਆ ਤਾਂ ਮੈਂ ਜਿਹੜਾ ਸਮਝੌਤਾ ਜ਼ਰੂਰ ਕਰਾਵਾਂਗਾ।
ਚੰਗੀ ਬਣਦੀ ਹੈ
ਤੇ ਗੱਲ ਵੀ ਫਿਰ ਉੱਥੇ ਹੀ ਨਿਬੜੀ ਹੈ। ਤੇ ਡੋਨਾਲਡ ਟਰੰਪ ਦੇ ਵੱਲੋਂ ਹੁਣ ਜਿਹੜਾ ਟਵੀਟ ਕੀਤਾ ਗਿਆ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸੀਜ਼ ਫਾਇਰ ਹੋ ਚੁੱਕਿਆ।
ਜੀ। ਜੀ ਬਿਲਕੁਲ, ਜੇਕਰ ਡੋਨਲਡ ਟਰੰਪ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਇਹੀ ਗੱਲ ਦਾ ਜ਼ਿਕਰ ਪਹਿਲਾਂ ਹੀ ਕੀਤਾ ਗਿਆ ਸੀ ਕਿ ਜੇਕਰ ਮੇਰੇ ਹੱਥ ਵੱਸ ਹੋਇਆ, ਮੇਰੇ ਤੋਂ ਕੁਝ ਵੀ ਹੋਇਆ, ਤੇ ਮੈਂ ਦੋਹਾਂ ਦੇਸ਼ਾਂ ਦੇ ਵਿਚਾਲੇ ਜੋ ਗੱਲਬਾਤ ਹੋ ਰਹੀ ਹੈ ਉਹਨਾਂ ਤਣਾਅ ਨੂੰ ਇੱਥੇ ਹੀ ਮੈਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗਾ ਜਿੰਨਾ ਮੇਰੇ ਕੋਲ ਹੋ ਸਕੇਗਾ। ਸੋ ਇਸ ਤੋਂ ਬਾਅਦ ਲਗਾਤਾਰ ਕਿਹਾ ਗਿਆ ਕਿ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਦੋਵਾਂ ਮੁਲਕਾਂ ਨੂੰ ਜਿਹੜਾ ਅਪੀਲ ਕੀਤੀ ਗਈ ਕਿ ਇਸ ਜੰਗ ਨੂੰ ਇੱਥੇ ਹੀ ਖਤਮ ਕੀਤਾ ਜਾਏ, ਜਿਸ ਤੋਂ ਬਾਅਦ ਹੁਣ ਡੋਨਲਡ ਟਰੰਪ ਦੇ ਵੱਲੋਂ ਵੱਡਾ ਦਾਅਵਾ ਕਰ ਦਿੱਤਾ ਗਿਆ ਕਿ ਸੀਜ਼ਫਾਇਰ ਨੂੰ ਦੋਵੇਂ ਮੁਲਕ ਜਿਹੜੇ ਨੇ ਉਹ ਸਹਿਮਤ ਹੋ ਗਏ ਨੇ ਤੇ ਜੰਗ ਜਿਹੜੀ ਇੱਥੇ ਹੀ ਰੁਕ ਗਈ ਹੈ। ਬੜੀ ਚੰਗੀ ਖਬਰ ਹੈ, ਬੜੀ ਵੱਡੀ ਖਬਰ ਹੈ ਕਿ ਲਗਾਤਾਰ ਦੋਵੇਂ ਮੁਲਕਾਂ ਦੇ ਵਿਚਾਲੇ ਜੋ ਸਥਿਤੀ ਬਣੀ ਹੋਈ ਸੀ, ਦੋਵਾਂ ਦੇਸ਼ਾਂ ਦੇ ਜਿਹੜੇ ਨਾਗਰਿਕ ਨੇ ਲਗਾਤਾਰ ਇਹ ਹੱਥ ਜੋੜ ਰਹੇ ਸਨ, ਅਰਦਾਸਾਂ ਕਰ ਰਹੇ ਸੀ ਰੱਬ ਦੇ ਅੱਗੇ ਕਿ ਰੱਬਾ ਦੋਵਾਂ ਮੁਲਕਾਂ ਨੂੰ ਤੂੰ ਸਹੀ ਸਲਾਮਤ ਰੱਖੀ ਆਮ ਨਾਗਰਿਕ ਦਾ, ਕਿਉਂਕਿ ਜਦੋਂ ਜੰਗਾਂ ਲੱਗਦੀਆਂ ਨੇ ਆਮ ਨਾਗਰਿਕ ਜਿਹੜਾ ਇਸ ਦਾ ਸਭ ਤੋਂ ਵੱਧ ਨੁਕਸਾਨ ਹੁੰਦਾ ਹੈ। ਤੇ ਹਰ ਇੱਕ ਦੇ ਵੱਲੋਂ ਦੁਆ ਅਰਦਾਸ ਕੀਤੀ ਜਾ ਰਹੀ ਸੀ ਕਿ ਇਹ ਜੰਗ ਇੱਥੇ ਹੀ ਰੁਕ ਜਾਣੀ ਚਾਹੀਦੀ ਹੈ, ਕਿਸੇ ਦਾ ਕੋਈ ਨੁਕਸਾਨ ਜਿਹੜਾ ਨਹੀਂ ਹੋਣਾ ਚਾਹੀਦਾ। ਸੋ ਇਸੇ ਦੇ ਵਿਚਾਲੇ ਵੱਡੀ ਖਬਰ ਹੈ ਕਿ ਸੀਜ਼ ਫਾਇਰ ਦੇ ਲਈ ਦੋਵੇਂ ਮੁਲਕ ਜਿਹੜੇ ਨੇ ਉਹ ਰਾਜ਼ੀ ਹੋ ਗਏ ਨੇ। ਹਾਲਾਂਕਿ ਹਲੇ ਜੇਕਰ ਭਾਰਤ ਦੀ ਗੱਲ ਕੀਤੀ ਜਾਏ, ਪਾਕਿਸਤਾਨ ਦੀ ਗੱਲ ਕੀਤੀ ਜਾਏ, ਅਫੀਸ਼ੀਅਲ ਤੌਰ ਤੇ ਇਹਨਾਂ ਦੇ ਬਿਆਨ ਹੋਣੇ ਜਿਹੜੇ ਹਲੇ ਬਾਕੀ ਨੇ, ਲੇਕਿਨ ਵੱਡਾ ਦਾਅਵਾ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕਰ ਦਿੱਤਾ ਗਿਆ ਹੈ ਕਿ ਭਾਰਤ ਅਤੇ ਪਾਕਿਸਤਾਨ ਦੋਵੇਂ ਸੀਜ਼ਫਾਇਰ ਦੇ ਲਈ ਰਾਜ਼ੀ ਹੋ ਗਏ ਨੇ। ਸੀਜ਼ਫਾਇਰ ਦਾ ਮਤਲਬ ਹੁੰਦਾ ਹੈ ਕਿ ਦੋਨਾਂ ਦੇ ਵੱਲੋਂ ਜੰਗ ਇੱਥੇ ਹੀ ਖਤਮ ਕਰ ਦਿੱਤੀ ਜਾਂਦੀ ਹੈ, ਅੱਗੇ ਕੋਈ ਵੀ ਕਾਰਵਾਈ ਨਾ ਭਾਰਤ ਦੇ ਵੱਲੋਂ ਕੀਤੀ ਜਾਏਗੀ ਨਾ ਪਾਕਿਸਤਾਨ ਦੇ ਵੱਲੋਂ। ਸੋ ਜੇਕਰ ਵਾਕਈ ਹੀ ਇਹ ਚੀਜ਼ ਹੋਈ ਜਿਸ ਤਰੀਕੇ ਦੇ ਨਾਲ ਡੋਨਲਡ ਟਰੰਪ ਦੇ ਵੱਲੋਂ ਦਾਅਵਾ ਕੀਤਾ ਗਿਆ, ਟਵੀਟ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਜਿਸ ਤਰੀਕੇ ਦੇ ਨਾਲ ਦਾਅਵਾ ਕਰ ਰਹੇ ਹਾਂ, ਇਸ ਦੇ ਵਿੱਚ ਹੁਣ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੰਗ ਜਿਹੜੀ ਰੁਕ ਗਈ ਹੈ। ਸੋ ਵੱਡੀ ਖਬਰ ਹੈ ਇਸ ਵੇਲੇ ਦੀ ਕਿ ਜਿੱਥੇ ਲੰਮੇ ਸਮੇਂ ਤੋਂ ਦੋਵਾਂ ਮੁਲਕਾਂ ਦੇ ਵਿਚਾਲੇ ਲਗਾਤਾਰ ਜਿਹੜਾ ਇਹ ਜਾਣਕਾਰੀ ਮਿਲ ਰਹੀ ਸੀ ਕਿ ਤਲਖੀ ਹੋਰ ਵੱਧਦੀ ਨਜ਼ਰ ਆ ਰਹੀ ਹੈ, ਲਗਾਤਾਰ ਬਲੈਕਆਊਟ ਕੀਤੇ ਜਾ ਰਹੇ ਸੀ, ਲੇਕਿਨ ਇਸੇ ਦੇ ਵਿਚਾਲੇ ਵੱਡੀ ਖਬਰ ਹੈ। ਸੀਜ਼ ਫਾਇਰ ਦਾ ਮਤਲਬ ਕੀ ਹੁੰਦਾ ਹੈ ਕਿ ਯੁੱਧ ਦੇ ਉੱਤੇ ਇੱਕ ਵਿਰਾਮ ਚਿੰਨ੍ਹ ਲੱਗ ਜਾਂਦਾ ਹੈ ਕਿ ਉੱਥੇ ਅੱਗੇ ਕੋਈ ਵੀ ਕਿਸੇ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾਏਗੀ। ਕਿਸੇ ਵੀ ਯੁੱਧ ਨੂੰ ਸਥਾਈ ਤੇ ਅਸਥਾਈ ਤੌਰ ਦੇ ਉੱਤੇ ਰੋਕਣ ਦਾ ਇੱਕ ਇਹ ਜ਼ਰੀਆ ਹੁੰਦਾ ਹੈ। ਤੇ ਇਸੇ ਦੇ ਵਿਚਾਲੇ ਦੱਸਦੇ ਕਿ ਹੁਣ ਇਹ ਵੱਡੀ ਖਬਰ ਹੈ ਕਿ ਸੀਜ਼ ਫਾਇਰ ਨੂੰ ਦੋਵੇਂ ਦੇਸ਼ ਜਿਹੜੇ ਰਾਜ਼ੀ ਹੋ ਗਏ ਨੇ, ਇਹ ਟਰੰਪ ਦੇ ਵੱਲੋਂ ਦਾਅਵਾ ਜਿਹੜਾ ਕੀਤਾ ਗਿਆ। ਸੋ ਮੈਂ ਆਪਣੇ ਸਾਥੀ ਨੂੰ ਇਹ ਵੀ ਕਹਾਂਗੀ ਕਿ ਹੋਰ ਵੀ ਅਸੀਂ ਜਾਣਕਾਰੀ ਦੇ ਕਿ ਕਿਸ ਤਰੀਕੇ ਦੇ ਨਾਲ ਪਿੱਛੇ ਸਭ ਕੁਝ ਹੁੰਦਾ ਰਿਹਾ, ਕਿਸ ਤਰੀਕੇ ਦੇ ਨਾਲ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਵਾਲੀ ਸਥਿਤੀ ਜਿਹੜੀ ਬਣੀ ਹੋਈ ਸੀ, ਹੁਣ ਪਾਕਿਸਤਾਨ ਦੇ ਵਿਦੇਸ਼ ਮੰਤਰੀ ਦੇ ਵੱਲੋਂ ਵੀ ਜਿਹੜਾ ਕਿਹਾ ਜਾ ਰਿਹਾ ਹੈ ਕਿ ਪੁਸ਼ਟੀ ਕਰ ਦਿੱਤੀ ਗਈ ਹੈ। ਚਰਨਜੀਤ, ਜੇਕਰ ਲਗਾਤਾਰ ਅਸੀਂ ਗੱਲ ਕਰੀਏ ਤਾਂ ਹੁਣ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਸੀ, ਵੱਡੀ ਖਬਰ ਆ ਗਈ ਕਿ ਸੀਜ਼ਫਾਇਰ ਜਿਹੜਾ ਹੋ ਚੁੱਕਿਆ, ਕੋਈ ਅਪਡੇਟ ਆਈ ਹੋਵੇ?
ਬਿਲਕੁਲ, ਪਹਿਲਾਂ ਜਿਹੜਾ ਟਰੰਪ ਦਾ ਜਿਹੜਾ ਟਵੀਟ ਹੈ, ਉਹ ਪੂਰਾ ਇੱਕ ਵਾਰ ਮੁੜ ਤੋਂ ਤੁਹਾਨੂੰ ਸੁਣਾ ਦਿੰਦੇ ਆ। ਉਹਨਾਂ ਦੇ ਵੱਲੋਂ ਜਿਹੜਾ ਟਵੀਟ ਦੇ ਵਿੱਚ ਕੀ ਕੁਝ ਲਿਖਿਆ ਗਿਆ, ਸੀਜ਼ਫਾਇਰ ਨੂੰ ਲੈ ਕੇ ਕੀ ਕੁਝ ਲਿਖਿਆ ਗਿਆ, ਕਿਉਂਕਿ ਡੋਨਾਲਡ ਟਰੰਪ ਦੇ ਵੱਲੋਂ ਪਹਿਲਾਂ ਵੀ ਇਸ ਗੱਲ ਦਾ ਜਿਹੜਾ ਦਾਅਵਾ ਕੀਤਾ ਗਿਆ ਸੀ ਕਿ ਜੇਕਰ ਮੈਥ ਵਸ ਹੋਇਆ ਤਾਂ ਮੈਂ ਦੋਹਾਂ ਮੁਲਕਾਂ ਦੇ ਵਿਚਾਲੇ ਇੱਕ ਵਿਚੋਲਗੀ ਦਾ ਕੰਮ ਕਰਾਂਗਾ ਤੇ ਦੋਹਾਂ ਨੂੰ ਸਮਝਾਵਾਂਗੇ ਤੇ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਔਨ the table ਆ ਕੇ ਹੀ ਜਿਹੜੀ ਗੱਲ ਨਿਬੜਨੀ ਹੈ। ਤੇ ਹੁਣ ਡੋਨਾਲਡ ਟਰੰਪ ਦੇ ਵੱਲੋਂ ਜੋ ਲਿਖਿਆ ਗਿਆ, ਉਹ ਪੂਰਾ ਇੱਕ ਵਾਰ ਐਕਸਪਲੇਨ ਵੀ ਕਰ ਦਿੰਦੇ ਆ। ਤੇ ਉਹਨਾਂ ਦੇ ਵੱਲੋਂ ਜਿਹੜਾ ਇਹ ਕੁਝ ਲਿਖਿਆ ਗਿਆ, ਕਿੰਨਾ ਕੁ ਸਮਾਂ ਪਹਿਲਾਂ ਲਿਖਿਆ ਗਿਆ, ਮਹਿਜ਼ 7 ਤੋਂ 8 ਮਿੰਟ ਹੋਏ ਨੇ ਇਹ ਟਵੀਟ ਹੋਏ ਨੂੰ। ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ "After a long night of talk mediated by the United States, I am pleased to announce that India and Pakistan have agreed to the full and immediate ceasefire." ਭਾਵ ਭਾਰਤ ਤੇ ਪਾਕਿਸਤਾਨ ਰਾਜ਼ੀ ਹੋ ਗਏ ਨੇ ਜਿਹੜਾ ਇਸ ਸੀਜ਼ਫਾਇਰ ਨੂੰ ਲੈ ਕੇ।
ਇਹ ਪੜ੍ਹ ਲਓ, ਪੜ੍ਹ ਲਓ। ਇਹ ਯੁੱਧ ਰੁਕਦਾ ਨਹੀਂ ਹੈਗਾ, ਫਿਰ ਨਾਲ ਦੀ ਘੜੀ 'ਚ ਸਟਾਪ ਹੋ ਜਾਂਦਾ ਹੈ।
ਤੇ ਅੱਗੇ ਉਹ ਲਿਖਦੇ ਨੇ ਕਿ "Congratulation to both countries on using common sense and great intelligence.
ਠੀਕ ਹੈ, ਆ ਦੇਖੋ, ceasefire ਗੱਲ
Thank you for your attention to this matter."
ਰੋਕਣ ਦਾ ਇੱਕ ਤਰੀਕਾ ਹੈ ਕਿ ਰੁਕੂਗਾ ਪਹਿਲਾਂ ਥੋੜਾ, ਮਤਲਬ ਕੱਚੇ ਤੌਰ ਤੇ ਰੋਕ ਦੋ, ਫਿਰ ਗੱਲ ਅੱਗੇ ਵੱਧਦੀ ਹੈ, ਫਿਰ ਪੱਕੇ ਤੌਰ ਤੇ ਰੋਕ ਦੋ।
ਭਾਵ ਇਹ ਸਭ ਨੂੰ ਸਮਝਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਡੋਨਾਲਡ ਟਰੰਪ ਦੇ ਵੱਲੋਂ ਜਿਹੜਾ ਕੁਝ ਲਿਖਿਆ ਗਿਆ, ਇਹ ਸਭ ਨੂੰ ਲੈ ਕੇ ਜਿਹੜੀ ਵੱਡੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜਾ ਸੀਜ਼ਫਾਇਰ ਹੈ, ਉਹ ਹੁਣ ਹੋ ਚੁੱਕਿਆ ਸੀਜ਼ਫਾਇਰ, ਭਾਵ ਰੁਕ ਚੁੱਕੀ ਹੈ ਜੰਗ। ਜਿਹੜਾ ਦੋਹਾਂ ਮੁਲਕਾਂ ਦੇ ਵਿਚਾਲੇ ਤਣਾਅ ਸੀ, ਉਹ ਸਾਰਾ ਕੁਝ ਖਤਮ ਹੋ ਗਿਆ। ਲਗਾਤਾਰ ਜਿਹੜੇ ਕਾਰਵਾਈਆਂ ਹੋ ਰਹੀਆਂ ਸੀ, ਬੀਤੇ 3 ਰਾਤਾਂ ਹੋ ਚੁੱਕੀਆਂ ਨੇ ਜਦੋਂ ਲਗਾਤਾਰ ਅਟੈਕ ਹੋ ਰਹੇ ਸੀ। ਭਾਵੇਂ ਪਾਕਿਸਤਾਨ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ, ਭਾਵੇਂ ਇੰਡੀਆ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ, ਲਗਾਤਾਰ ਤਣਾਅ ਬਣਿਆ ਹੋਇਆ ਸੀ। ਤੇ ਜੇ ਗੱਲ ਕੀਤੀ ਜਾਵੇ ਸਰਹੱਦੀ ਇਲਾਕਿਆਂ ਨੂੰ ਲੈ ਕੇ, ਤਾਂ ਸਰਹੱਦੀ ਇਲਾਕਿਆਂ ਦੇ ਵਿੱਚ ਬਹੁਤ ਸਾਰਾ ਸੈਂਸਿਟਿਵ ਮਾਹੌਲ ਬਣਿਆ ਹੋਇਆ ਸੀ। ਪਠਾਨਕੋਟ ਦੀ ਗੱਲ ਕੀਤੀ ਜਾਵੇ ਮਨਪ੍ਰੀਤ, ਗੁਰਦਾਸਪੁਰ ਦੀ ਗੱਲ ਕੀਤੀ ਜਾਵੇ, ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਪਠਾਨਕੋਟ ਦੀ ਗੱਲ ਕੀਤੀ ਜਾਵੇ, ਜੰਮੂ ਦੀ ਗੱਲ ਕੀਤੀ ਜਾਵੇ, ਉਸ ਤੋਂ ਇਲਾਵਾ ਰਾਜਸਥਾਨ ਦੇ ਜੈਸਲਮੇਰ ਦੀ ਗੱਲ ਕੀਤੀ ਜਾਵੇ, ਗੁਜਰਾਤ ਤੱਕ ਜਿਹੜੀ ਰਾਤ ਜਿਹੜੀ ਕਾਰਵਾਈ ਹੋਈ ਹੈ, ਉਹ ਕਸ਼ਮੀਰ ਤੋਂ ਲੈ ਕੇ, ਜੰਮੂ ਤੋਂ ਲੈ ਕੇ ਗੁਜਰਾਤ ਤੱਕ ਜਿਹੜੀ ਐਕਟੀਵਿਟੀ ਹੋਈ ਹੈ, ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਮਾਹੌਲ ਬਹੁਤ ਜ਼ਿਆਦਾ ਤਣਾਅ ਵਾਲਾ ਬਣਾ ਸ਼ੁਰੂ ਹੋ ਗਿਆ ਸੀ।
ਜੀ ਜੀ
ਤੇ ਉਹ ਤਣਾਅ ਵਾਲੇ ਮਾਹੌਲ ਨੂੰ ਰੋਕਣ ਦੇ ਲਈ ਅੱਜ ਜਿਹੜੀ ਅਮਰੀਕਾ ਦੇ ਵੱਲੋਂ ਐਂਟਰੀ ਮਾਰੀ ਗਈ ਹੈ।
ਜੀ
ਹਾਲਾਂਕਿ ਇਸ ਤੋਂ ਪਹਿਲਾਂ ਵੀ ਜਿਹੜੇ ਆਪਣੇ ਵਿਦੇਸ਼ ਮੰਤਰੀ ਨੇ ਡਾਕਟਰ ਐਸ ਜੈਸ਼ੰਕਰ, ਉਹਨਾਂ ਦਾ ਕਹਿਣਾ ਸੀ ਕਿ ਪਲ ਪਲ ਦੀ ਜਿਹੜੀ ਖਬਰ ਹੈ, ਭਾਵੇਂ ਐਨ ਐਸ ਅਜੀਤ ਡੋਵਾਲ ਦੀ ਗੱਲ ਕੀਤੀ ਜਾਵੇ, ਭਾਵੇਂ ਵਿਦੇਸ਼ ਮੰਤਰੀ ਡਾਕਟਰ ਜਿਹੜੇ ਜੈਸ਼ੰਕਰ ਨੇ ਉਹਨਾਂ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਹਰ ਪਲ ਪਲ ਦੀ ਜਿਹੜੀ ਖਬਰ ਹੈ, ਅਸੀਂ ਅਮਰੀਕਾ ਦੇ ਨਾਲ ਸਾਂਝੀ ਕਰ ਰਹੇ ਹਾਂ, ਉਹਨਾਂ ਨੂੰ ਦੱਸ ਰਹੇ ਹਾਂ ਕਿ ਕੀ ਕੁਝ ਪਾਕਿਸਤਾਨ ਕਰ ਰਿਹਾ, ਕੀ ਕੁਝ ਉਸ ਪਾਸੇ ਤੋਂ ਹੋ ਰਿਹਾ।
ਜਲਦ ਜੀ
ਤਾਂ ਹੁਣ ਜਿਹੜਾ ਸੀਜ਼ਫਾਇਰ ਹੋ ਚੁੱਕਿਆ, ਤੇ ਸੀਜ਼ਫਾਇਰ ਨੂੰ ਲੈ ਕੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਜੰਗ ਹੈ, ਜਿਸ ਦਾ ਕੋਈ ਜਿਹੜਾ ਗੱਲ ਹੈ ਕਿ ਉਸ ਦਾ ਕੋਈ ਪਲੇਟਫਾਰਮ ਹੀ ਨਹੀਂ ਬਣਦਾ, ਉਸ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ, ਨੁਕਸਾਨ ਹੀ ਹੁੰਦਾ, ਦੋਵਾਂ ਮੁਲਕਾਂ ਨੂੰ ਬਹੁਤ ਸਾਰਾ ਨੁਕਸਾਨ ਹੋ ਜਾਣਾ ਸੀ।
ਜੀ ਬਿਲਕੁਲ, ਇਹ ਕਹਿ ਸਕਦੇ ਹਾਂ ਕਿ ਹੁਣ ਬੜੀ ਵੱਡੀ ਖਬਰ ਹੈ ਕਿ ਚੰਗੀ ਖਬਰ ਹੈ। ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਸੀਜ਼ ਫਾਇਰ ਦਾ ਮਤਲਬ ਕੀ ਹੁੰਦਾ ਹੈ। ਇੱਕ ਵਾਰ ਪੂਰਾ ਤੁਹਾਨੂੰ ਡਿਟੇਲ ਦਿੰਨੇ ਆ ਕਿ ਦੋਵਾਂ ਮੁਲਕਾਂ ਦੇ ਵਿਚਾਲੇ ਇਹ ਸਹਿਮਤੀ ਇੱਕ ਤਰ੍ਹਾਂ ਦੀ ਹੁੰਦੀ ਹੈ ਕਿ ਜਿਹੜੇ ਦੋਵੇਂ ਦੇਸ਼ ਨੇ, ਨਾ ਭਾਰਤ ਦੇ ਵੱਲੋਂ ਕਾਰਵਾਈ ਕੀਤੀ ਜਾਏਗੀ, ਨਾ ਪਾਕਿਸਤਾਨ ਦੇ ਵੱਲੋਂ ਕਾਰਵਾਈ ਕੀਤੀ ਜਾਏਗੀ। ਇੱਕ ਵਿਰਾਮ ਚਿੰਨ੍ਹ ਲੱਗ ਜਾਂਦਾ ਹੈ, ਨਾ ਭਾਰਤ ਕੋਈ ਕਾਰਵਾਈ ਕਰੇਗਾ, ਨਾ ਪਾਕਿਸਤਾਨ ਕਰੇਗਾ।
ਇੱਕ ਸਮੇਂ ਦੇ ਲਈ ਯੁੱਧ ਦੇ ਉੱਤੇ ਜਿਹੜਾ ਫੁੱਲ ਸਟਾਪ ਲੱਗ ਜਾਂਦਾ ਹੈ, ਇਸ ਤੋਂ ਬਾਅਦ ਕੋਈ ਕਾਰਵਾਈ ਹਲੇ ਨਹੀਂ ਹੁੰਦੀ, ਪਰ ਉਸ ਤੋਂ ਬਾਅਦ ਜੰਗ ਜਾਰੀ ਰਹੇਗੀ ਕੀ ਰਹੇਗੀ, ਇਹ ਦੋਵੇਂ ਮੁਲਕਾਂ ਦਾ ਇੱਕ ਫੈਸਲਾ ਜਿਹੜਾ ਹੁੰਦਾ ਹੈ। ਲੇਕਿਨ ਫਿਲਹਾਲ ਦੀ ਘੜੀ ਸੀਜ਼ ਫਾਇਰ ਨੂੰ ਲੈ ਕੇ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਸਹਿਮਤੀ ਹੋਈ ਹੈ, ਜਿਸ ਦਾ ਦਾਅਵਾ ਡੋਨਲਡ ਟਰੰਪ ਦੇ ਵੱਲੋਂ ਜਿਹੜਾ ਕੀਤਾ ਗਿਆ। ਬੜੀ ਵੱਡੀ ਖਬਰ ਹੈ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਬਣਿਆ ਸੀ, ਹੁਣ ਚੰਗੀ ਖਬਰ ਆ ਗਈ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿਹੜਾ ਸਹਿਮਤੀ ਹੋਈ ਹੈ ਜੰਗ ਰੋਕਣ ਨੂੰ ਲੈ ਕੇ, ਸੀਜ਼ਫਾਇਰ ਦੇ ਉੱਤੇ ਜਿਹੜਾ ਉਹਨਾਂ ਦੇ ਵੱਲੋਂ ਸਹਿਮਤੀ ਜਤਾਈ ਗਈ ਹੈ, ਜਿਸ ਦਾ ਦਾਅਵਾ ਡੋਨਲਡ ਟਰੰਪ ਨੇ ਕੀਤਾ ਗਿਆ। ਸੋ ਤੁਸੀਂ ਵੀ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਲਗਾਤਾਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ। ਲੋਕ ਕਹਿ ਰਹੇ ਸਨ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਕਾਰਵਾਈ ਹੋ ਸਕਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਬਲੈਕਆਊਟ ਹੋਇਆ, 2-3 ਦਿਨਾਂ ਤੋਂ ਲਗਾਤਾਰ ਪਾਕਿਸਤਾਨ ਦੇ ਵੱਲੋਂ ਭਾਰਤ ਤੇ ਕਾਰਵਾਈ ਕੀਤੀ ਜਾ ਰਹੀ ਸੀ, ਡਰੋਨ ਅਟੈਕ ਕੀਤੇ ਜਾ ਰਹੇ ਸਨ, ਮਿਜ਼ਾਈਲ ਜਿਹੜੀ ਦਾਗੀ ਜਾ ਰਹੀ ਸੀ। ਲੇਕਿਨ ਇਸੇ ਦੇ ਵਿਚਾਲੇ ਵੱਡੀਆਂ ਖਬਰਾਂ। ਚਰਨਜੀਤ, ਹੁਣ ਕੀ ਕੁਝ ਜਾਣਕਾਰੀ ਜਿਹੜੀ ਸਾਹਮਣੇ ਆਈ?
ਬਿਲਕੁਲ, ਜਿਹੜੀ ਵੱਡੀ ਅਪਡੇਟ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਦੋਹਾਂ ਮੁਲਕਾਂ ਦੇ ਵਿਚਕਾਰ ਜਿਹੜੀ ਹੈ ਗੱਲਬਾਤ ਵੀ ਹੋ ਰਹੀ ਹੈ, ਦੋਹਾਂ ਮੁਲਕਾਂ ਦੇ ਵਿਚਕਾਰ ਚਰਚਾ ਚੱਲ ਰਹੀ ਹੈ, ਕਿਉਂਕਿ ਸੀਜ਼ਫਾਇਰ ਨੂੰ ਲੈ ਕੇ ਜਿਹੜੀ ਗੱਲ ਸਾਹਮਣੇ ਆਈ ਹੈ, ਡੋਨਾਲਡ ਟਰੰਪ ਦੇ ਵੱਲੋਂ ਜਿਹੜਾ ਟਵੀਟ ਕੀਤਾ ਗਿਆ, ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਰਹੀ ਹੈ। ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਦੋਹਾਂ ਮੁਲਕਾਂ ਦੇ ਵਿਚਾਲੇ ਜਿਹੜੀ ਹੈ ਗੱਲਬਾਤ ਹੋ ਰਹੀ ਹੈ, ਟਾਕ ਹੋ ਰਹੀ ਹੈ, ਔਨ the table ਆਉਣ ਦੀ ਜਿਹੜੀ ਗੱਲ ਹੋ ਰਹੀ ਹੈ, ਕਿਉਂਕਿ ਜਿਹੜਾ ਜੰਗ ਹੈ ਇਸ ਦਾ ਜਿਹੜਾ ਹੈ ਨਿਬੇੜਾ ਔਨ the table ਤੇ ਹੀ ਹੁੰਦਾ, ਮਿਜ਼ਾਈਲਾਂ ਨਾਲ ਜਿਹੜਾ ਬੰਬਾਂ ਨਾਲ ਇਸ ਦਾ ਨਿਬੇੜਾ ਨਹੀਂ ਹੁੰਦਾ। ਹਾਲਾਂਕਿ ਡੋਨਾਲਡ ਟਰੰਪ ਦੇ ਵੱਲੋਂ ਜਿਹੜੀ ਵਧਾਈ ਵੀ ਦਿੱਤੀ ਗਈ ਹੈ ਦੋਹਾਂ ਮੁਲਕਾਂ ਨੂੰ, ਤੇ ਵੱਡੀ ਗੱਲ ਸਾਹਮਣੇ ਆ ਰਹੀ ਹੈ ਕਿ ਹੁਣ ਦੋਹਾਂ ਮੁਲਕਾਂ ਦੇ ਵਿਚਾਲੇ, ਮਨਪ੍ਰੀਤ, ਜਿਹੜੀ ਗੱਲਬਾਤ ਵੀ ਚੱਲ ਰਹੀ ਹੈ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਰਹੀ ਹੈ ਸਾਹਮਣੇ। ਤੇ ਵੱਡੀ ਗੱਲ ਇਹ ਵੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਸ ਤਰੀਕੇ ਦੇ ਨਾਲ ਹਾਲਾਤ ਸੁਧਰਦੇ ਨੇ, ਜਿਹੜੀਆਂ ਪਾਬੰਦੀਆਂ ਇੱਕ ਦੂਜੇ ਦੇਸ਼ ਦੇ ਵੱਲੋਂ ਇੱਕ ਦੂਜੇ ਦੇਸ਼ ਦੇ ਉੱਤੇ ਲਾਈ ਗਈਆਂ ਨੇ, ਭਾਵੇਂ ਇੰਪੋਰਟ ਦੀ ਲਾਈ ਗਈ ਹੈ, ਐਕਸਪੋਰਟ ਦੀ ਲਾਈ ਗਈ ਹੈ, ਭਾਵੇਂ ਜਿਹੜਾ ਸਿੰਧੂ ਜਲ ਸਮਝੌਤਾ ਦੀ ਉਸ ਦੀ ਲਾਈ ਗਈ ਹੈ, ਬਾਰਡਰਾਂ ਨੂੰ ਜਿਹੜਾ ਬੰਦ ਕੀਤਾ ਗਿਆ, ਖਾਸ ਤੌਰ ਤੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਏਅਰ ਸਪੇਸ ਨੂੰ ਬੰਦ ਕਰ ਦਿੱਤਾ ਗਿਆ, ਇਹਦੇ ਉੱਤੇ ਵੀ ਜਿਹੜਾ ਗੱਲਬਾਤ ਹੋ ਸਕਦੀ ਹੈ, ਸਾਰਾ ਨਿਬੇੜਾ ਹੋ ਸਕਦਾ। ਜਿਹੜੀਆਂ ਪਾਬੰਦੀਆਂ ਲਗਾਤਾਰ ਲਗਾਈਆਂ ਜਾ ਰਹੀਆਂ ਵੀਜ਼ਾ ਸਰਵਿਸ ਨੂੰ ਲੈ ਕੇ, ਕਰਤਾਰਪੁਰ ਕੋਰੀਡੋਰ ਨੂੰ ਲੈ ਕੇ, ਕਿਉਂਕਿ ਵੱਡੀ ਚਰਚਾ ਬਣ ਗਈ ਸੀ ਜਦੋਂ ਮਾਹੌਲ ਪਹਿਲਗਾਮ ਤੋਂ ਬਾਅਦ ਜਿਹੜਾ ਕਾਫੀ ਜ਼ਿਆਦਾ ਸਟ੍ਰਿਕਟ ਹੋ ਗਿਆ ਸੀ, ਪੂਰਾ ਮਾਹੌਲ ਤਣਾਅ ਵਾਲਾ ਬਣ ਗਿਆ ਸੀ।
ਬਿਲਕੁਲ।
ਉਸ ਤੋਂ ਬਾਅਦ ਚਰਚਾ ਚੱਲਣੀ ਸ਼ੁਰੂ ਹੋ ਗਈ ਸੀ ਕਿ ਲਗਾਤਾਰ ਜਿਹੜੀ ਹੈ ਕਿਤੇ ਨਾ ਕਿਤੇ ਵੱਡੀ ਜਿਹੜੀ ਹੈ ਪ੍ਰੋਬਲਮ ਖੜੀ ਹੋ ਸਕਦੀ ਹੈ, ਕਿਉਂਕਿ ਜਦੋਂ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜੰਗ ਸ਼ੁਰੂ ਕਿੱਥੋਂ ਹੋਇਆ, ਜੰਗ ਦੀ ਸ਼ੁਰੂਆਤ ਕਿੱਥੋਂ ਹੋਈ ਹੈ। ਇਹ ਹੋਈ ਹੈ ਪਹਿਲਗਾਮ ਦੇ ਵਿੱਚ, ਜਦੋਂ ਬੇਕਸੂਰ ਭਾਰਤੀਆਂ ਨੂੰ ਮਾਰਿਆ ਗਿਆ, ਜਿਨ੍ਹਾਂ ਦੇ ਵਿੱਚ ਵਿਦੇਸ਼ੀ ਵੀ ਸਨ, 26 ਦੇ ਕਰੀਬ ਜਿਹੜੇ ਭਾਰਤੀ ਸਨ ਉਹਨਾਂ ਨੂੰ ਜਿਹੜਾ ਮਾਰਿਆ ਗਿਆ ਬੇਕਸੂਰਾਂ ਨੂੰ, ਉਹਨਾਂ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ ਅੱਤਵਾਦੀਆਂ ਦੇ ਵੱਲੋਂ, ਤੇ ਉਸ ਤੋਂ ਬਾਅਦ ਚੁਣ ਚੁਣ ਕੇ ਮਾਰਿਆ ਗਿਆ। ਖਾਸ ਤੌਰ ਤੇ ਗੱਲ ਪੁੱਛ ਕੇ ਮਾਰਿਆ ਗਿਆ ਕਿ ਤੁਸੀਂ ਕਿਹੜੇ ਧਰਮ ਦੇ ਹੋ। ਜਦੋਂ ਅਜਿਹੀਆਂ ਸਥਿਤੀਆਂ ਬਣ ਜਾਂਦੀਆਂ ਤਾਂ ਉਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋ ਜਾਂਦਾ ਹੈ।
ਤੇ ਕਈ ਵਿਚਾਰੇ ਅਜਿਹੇ ਵੀ ਮਾਰੇ ਗਏ ਜਿਹੜੇ ਬਿਲਕੁਲ ਅਜੇ ਆਪਣਾ ਹਨੀਮੂਨ ਤੱਕ ਮਨਾਉਣ ਗਏ ਸੀ, ਵਿਆਹ ਨੂੰ ਵੀ ਅਜੇ ਹਫਤਾ ਤੱਕ ਨਹੀਂ ਹੋਇਆ ਸੀ, ਉਹਨਾਂ ਦੇ ਵਿੱਚ ਉਹਨਾਂ ਲੋਕਾਂ ਦੀ ਵੀ ਸ਼ਮੂਲੀਅਤ, ਉਹਨਾਂ ਨੂੰ ਵੀ ਮਾਰ ਗਿਰਾਇਆ ਗਿਆ, ਬੇਕਸੂਰ ਸੀ। ਤੇ ਉਸ ਨੂੰ ਸਭ ਨੂੰ ਲੈ ਕੇ ਫਿਰ ਮਨਪ੍ਰੀਤ ਜਿਹੜੀ ਵੱਡੀ ਗੱਲ ਆਈ ਹੈ, ਉਸ ਤੋਂ ਬਾਅਦ ਫਿਰ ਤਣਾਅ ਬਣਿਆ। ਤਣਾਅ ਬਣਨ ਤੋਂ ਬਾਅਦ ਫਿਰ ਮਾਹੌਲ ਗਰਮਾਇਆ। ਮਾਹੌਲ ਗਰਮਾਉਣ ਤੋਂ ਬਾਅਦ ਭਾਰਤ ਦੇ ਵੱਲੋਂ ਸਿੱਧੇ ਤੌਰ ਤੇ ਜਦੋਂ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ, ਉਸ ਤੋਂ ਬਾਅਦ ਜਿਹੜਾ ਹੈ ਇੱਕ ਪਹਿਲੀ ਜਿਹੜੀ ਸਟ੍ਰਾਈਕ ਕੀਤੀ ਜਾਂਦੀ ਹੈ, ਡਿਪਲੋਮੈਟਿਕ ਸਟ੍ਰਾਈਕ ਕੀਤੀ ਜਾਂਦੀ ਹੈ, ਭਾਵ ਇਸ ਦੇ ਵਿੱਚ ਜਿਹੜਾ ਆਰਥਿਕ ਤੌਰ ਤੇ ਪਾਕਿਸਤਾਨ ਨੂੰ ਨੁਕਸਾਨ ਪਹੁੰਚਾਇਆ ਜਾਂਦਾ, ਜਿਸ ਦੇ ਵਿੱਚ ਇੰਪੋਰਟ ਐਕਸਪੋਰਟ ਬੰਦ ਕਰ ਦਿੱਤਾ ਜਾਂਦਾ ਹੈ, ਜਿਹੜਾ ਸਿੰਧੂ ਜਲ ਸਮਝੌਤਾ ਸੀ ਉਸ ਨੂੰ ਰੱਦ ਕਰ ਦਿੱਤਾ ਜਾਂਦਾ, ਜਿਹੜੇ ਨਾਗਰਿਕ ਭਾਰਤ ਦੇ ਵਿੱਚ ਪਾਕਿਸਤਾਨ ਦੇ ਕਿਸੇ ਵੀ ਵੀਜ਼ਾ ਦੇ ਉੱਤੇ ਆਏ ਸੀ ਉਹ ਸਾਰੇ ਵੀਜ਼ਾ ਰੱਦ ਕਰ ਦਿੱਤੇ ਜਾਂਦੇ ਨੇ, ਭਾਵੇਂ ਮੈਡੀਕਲ ਸੇਵਾਵਾਂ ਦੇ ਉੱਤੇ ਆਏ ਹੋਏ ਸੀ ਉਹਨਾਂ ਨੂੰ ਵੀ ਵਾਪਸ ਪਰਤਣਾ ਪੈਂਦਾ। ਇਸ ਤੋਂ ਇਲਾਵਾ ਜਿਹੜੇ ਕਾਫੀ ਲੰਮੇ ਸਮੇਂ ਤੋਂ ਜਿਹੜੇ ਲੌਂਗ ਟਰਮ ਵੀਜ਼ਾ ਤੇ ਰਹਿ ਰਹੇ ਸੀ ਉਹਨਾਂ ਨੂੰ ਵਾਪਸ ਜਾਣਾ ਪੈਂਦਾ, ਜਿਹੜਾ ਦੂਤਾਵਾਸ ਹੈ ਉਸ ਨੂੰ ਬੰਦ ਕਰਨਾ ਪੈਂਦਾ ਤੇ ਜਿਹੜੇ ਡਿਪਲੋਮੈਟਸ ਨੇ ਉਹਨਾਂ ਨੂੰ ਵਾਪਸ ਜਾਣਾ ਪੈਂਦਾ। ਤੇ ਉਸ ਤੋਂ ਬਾਅਦ ਜਿਹੜਾ ਵੱਡਾ ਜਿਹੜਾ ਸੱਟ ਮਾਰੀ ਗਈ ਸੀ ਪਾਕਿਸਤਾਨ ਨੂੰ, ਉਹ ਮਾਰੀ ਗਈ ਸੀ ਇੰਪੋਰਟ ਐਕਸਪੋਰਟ ਜਦੋਂ ਬੰਦ ਕੀਤਾ ਗਿਆ ਉਹਦੇ ਉੱਤੇ ਮਾਰੀ ਗਈ।
ਜੀ
ਇਸ ਤੋਂ ਇਲਾਵਾ ਏਅਰ ਸਪੇਸ ਬੰਦ ਕਰ ਦਿੱਤਾ ਗਿਆ ਤੇ ਪਾਕਿਸਤਾਨ ਵਾਲੇ ਪਾਸੇ ਤੋਂ ਵੀ ਫਿਰ ਆਹੀ ਕੁਝ ਚੱਲਿਆ, ਉਹਨਾਂ ਦੇ ਵੱਲੋਂ ਵੀ ਏਅਰ ਸਪੇਸ ਬੰਦ ਕੀਤਾ ਗਿਆ, ਕਿਉਂਕਿ ਜਿਹੜਾ ਏਅਰ ਸਪੇਸ ਹੈ ਨਾ ਮਨਪ੍ਰੀਤ, ਸਭ ਤੋਂ ਵੱਡੀ ਚੀਜ਼ ਹੈ ਇੰਪੋਰਟ ਐਕਸਪੋਰਟ ਤੇ ਏਅਰ ਸਪੇਸ।
ਜੀ
ਇਸ ਦੀ ਜਿਹੜੀ ਹੈ ਜ਼ਰੂਰਤ ਹਰ ਦੇਸ਼ ਨੂੰ ਹੈ। ਹੁਣ ਅੱਜ ਪਾਕਿਸਤਾਨ ਦੇ ਵਿੱਚ ਜੇ ਕੋਈ ਜਹਾਜ਼ ਲੈਂਡ ਕਰ ਰਿਹਾ, ਟੇਕ ਆਫ ਕਰ ਰਿਹਾ, ਉਸਨੇ ਸਿੰਗਾਪੁਰ ਜਾਣਾ, ਮਲੇਸ਼ੀਆ ਜਾਣਾ, ਥਾਈਲੈਂਡ ਜਾਣਾ ਜਾਂ ਇਹ ਵਾਲੇ ਪਾਸੇ ਜਾਣਾ ਹੈ, ਤਾਂ ਉਹ ਬਾਏ ਚਾਈਨਾ ਹੋ ਕੇ ਜਾ ਰਿਹਾ।
ਬਿਲਕੁਲ ਜੀ
ਤੁਸੀਂ ਮੈਪ ਦੇ ਜ਼ਰੀਏ ਦੇਖੋ ਨਾ, ਜਿਹੜੀ ਉਸਦੀ ਟ੍ਰੈਫਿਕਿੰਗ ਦੀ ਜਿਹੜੀ 1 ਕਿਲੋਮੀਟਰ ਹੁੰਦੀ ਹੈ ਉਹਨਾਂ ਨੂੰ ਵੇਖੋ ਤਾਂ ਜਦੋਂ ਚਾਈਨਾ ਦੇ ਓਵਰ ਹੋ ਕੇ ਜਾ ਰਿਹਾ ਹੈ ਪਲੇਨ ਤਾਂ ਉਹ ਦੁੱਗਣਾ ਟਾਈਮ ਲੈ ਰਿਹਾ, ਦੁੱਗਣਾ ਟਾਈਮ ਲੈ ਰਿਹਾ, ਦੁੱਗਣਾ ਪੈਸਾ ਇਨਵੈਸਟ ਹੋ ਰਿਹਾ, ਕਿਉਂਕਿ ਇਹ ਸਭ ਦੇ ਉੱਤੇ ਫਿਰ ਸੈਕੰਡਲੀ ਕੀ ਹੈ, ਜਿਹੜਾ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਵੱਧ ਰਿਹਾ ਤੇ ਕਰਤਾਰਪੁਰ ਕੋਰੀਡੋਰ ਬੰਦ ਹੋਇਆ।
ਜੀ
ਹਾਲਾਂਕਿ ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਭਾਰਤ ਵੱਲੋਂ ਕਿਹਾ ਗਿਆ ਕਿ ਬਾਬੇ ਨਾਨਕ ਦੀ ਧਰਤੀ ਹੈ, ਅਸੀਂ ਨਹੀਂ ਕਰ ਸਕਦੇ ਉਸ ਨੂੰ ਬੰਦ, ਪਰ ਸਥਿਤੀਆਂ ਅਜਿਹੀਆਂ ਬਣੀਆਂ, ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਉਹ ਫੈਸਲਾ ਲਿਆ ਗਿਆ। ਉਸ ਤੋਂ ਬਾਅਦ ਉਹ ਕੋਰੀਡੋਰ ਬੰਦ ਹੋਇਆ, ਪਾਕਿਸਤਾਨ ਵਾਲੇ ਪਾਸੇ ਤੋਂ ਵੀ ਆਹੀ ਕੁਝ ਹੋਇਆ ਤੇ ਇਹ ਜਿਹੜੀ ਸਟਾਰਟਿੰਗ ਹੋਈ ਸੀ ਪਹਿਲਗਾਮ ਤੋਂ ਇਹ ਸ਼ੁਰੂਆਤ ਹੋਈ ਸੀ।
ਬਿਲਕੁਲ
ਪਰ ਅੱਜ ਡੋਨਾਲਡ ਟਰੰਪ ਦੇ ਵੱਲੋਂ ਜਿਸ ਤਰ੍ਹਾਂ ਕਿਹਾ ਗਿਆ ਕਿ ਦੋਨਾਂ ਮੁਲਕਾਂ ਨੂੰ ਵਧਾਈ ਦਿੱਤੀ ਗਈ ਹੈ ਤੇ ਕਿਹਾ ਗਿਆ ਕਿ ਠੀਕ ਹੈ, ਤੁਸੀਂ ਸੀਜ਼ ਫਾਇਰ ਲਈ ਤਿਆਰ ਹੋ ਤਾਂ ਬਹੁਤ ਵਧੀਆ ਗੱਲ ਹੈ।
ਜੀ
ਸੀਜ਼ ਫਾਇਰ ਨੂੰ ਲੈ ਕੇ ਇੱਕ ਵਾਰ ਮੁੜ ਤੋਂ ਦੱਸ ਦੇਣਾ ਚਾਹੁੰਦੇ ਹਾਂ, ਮਨਪ੍ਰੀਤ ਬਰੀਫ ਕਰ ਦਿਓ ਕਿ ਸੀਜ਼ ਫਾਇਰ ਦਾ ਅਸਲ ਜਿਹੜਾ ਮੀਨਿੰਗ ਕੀ ਹੈ ਤਾਂ ਕਿ ਦਰਸ਼ਕਾਂ ਨੂੰ ਹਰ ਚੀਜ਼ ਦਾ, ਹਰ ਸਥਿਤੀ ਦਾ ਪਤਾ ਲੱਗ ਸਕੇ।
ਜੀ। ਸੋ ਬਹੁਤ ਵੱਡੀ ਤੇ ਚੰਗੀ ਖਬਰ ਇਸ ਨੂੰ ਕਵਾਂਗੇ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਸੀਜ਼ ਫਾਇਰ ਦੇ ਉੱਤੇ ਸਹਿਮਤੀ ਜਿਹੜੀ ਹੋ ਗਈ ਹੈ। ਦੋਵਾਂ ਮੁਲਕਾਂ ਦੇ ਵਿਚਾਲੇ ਕਿਹਾ ਜਾ ਰਿਹਾ ਹੈ ਕਿ ਗੱਲਬਾਤ ਕੀਤੀ ਜਾ ਰਹੀ ਹੈ, ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲੀ ਹੈ। ਸੋ ਬਹੁਤ ਵੱਡੀ ਖਬਰ ਹੈ ਕਿ ਲਗਾਤਾਰ ਹਰ ਇੱਕ ਦੇ ਵੱਲੋਂ ਇਹ ਅਰਦਾਸਾਂ ਕੀਤੀਆਂ ਜਾ ਰਹੀਆਂ ਸਨ, ਹਰ ਇੱਕ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਅਸੀਂ ਦੁਆ ਕਰਦੇ ਹਾਂ ਕਿ ਦੋਵਾਂ ਮੁਲਕਾਂ ਦੇ ਵਿਚਾਲੇ ਜੋ ਹੈ ਕਿਸੇ ਵੀ ਤਰੀਕੇ ਦੀ ਤਣਾਅ ਵਾਲੀ ਸਥਿਤੀ ਨਾ ਬਣੇ, ਇਹ ਜੰਗ ਇੱਥੇ ਹੀ ਰੁਕ ਜਾਣੀ ਚਾਹੀਦੀ ਹੈ। ਸੀਜ਼ ਫਾਇਰ ਦਾ ਮਤਲਬ ਕੀ ਹੁੰਦਾ ਹੈ? ਇਸ ਦਾ ਮਤਲਬ ਹੁੰਦਾ ਹੈ ਕਿ ਦੋਵਾਂ ਦੇਸ਼ਾਂ ਦੇ ਵਿਚਾਲੇ ਇੱਕ ਸਹਿਮਤੀ ਇਹ ਚੀਜ਼ ਦੀ ਹੁੰਦੀ ਹੈ ਕਿ ਦੋਵੇਂ ਜਿਹੜੇ ਨੇ ਇੱਕ ਦੂਜੇ ਦੇ ਉੱਤੇ ਹਮਲਾ ਨਹੀਂ ਕਰਨਗੇ, ਉੱਥੇ ਫੁੱਲ ਸਟਾਪ ਜਿਹੜਾ ਲੱਗ ਜਾਂਦਾ। ਭਾਰਤ ਸਰਕਾਰ ਦੀ ਪੁਸ਼ਟੀ ਨੂੰ ਲੈ ਕੇ ਵੀ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਭਾਰਤ ਪਾਕਿਸਤਾਨ ਦੇ ਯੁੱਧ ਦੇ ਉੱਤੇ ਵਿਰਾਮ ਚਿੰਨ੍ਹ ਜਿਹੜਾ ਲੱਗ ਚੁੱਕਿਆ ਹੈ। ਸੋ ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰੋ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੰਗ ਰੁਕ ਚੁੱਕੀ ਹੈ। ਲਗਾਤਾਰ ਜਿੱਥੇ ਮਾਹੌਲ ਪੈਨਿਕ ਹੋਇਆ ਸੀ, ਲੋਕ ਵੀ ਡਰੇ ਸਹਿਮੇ ਬੈਠੇ ਸਨ, ਭਾਰਤ ਸਰਕਾਰ ਦੇ ਵੱਲੋਂ ਵੀ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਯੁੱਧ ਦੇ ਉੱਤੇ ਵਿਰਾਮ ਚਿੰਨ੍ਹ ਲੱਗ ਚੁੱਕਿਆ। ਵੱਡੀ ਖਬਰ, ਭਾਰਤ ਸਰਕਾਰ ਨੇ ਪੁਸ਼ਟੀ ਕਰ ਦਿੱਤੀ ਹੈ। ਜੀ ਹਾਂ, ਦੱਸ ਦਈਏ ਕਿ ਹੁਣ ਜੰਗ ਨਹੀਂ ਹੋਏਗੀ, ਸੀਜ਼ ਫਾਇਰ ਦੇ ਉੱਤੇ ਭਾਰਤ ਅਤੇ ਪਾਕਿਸਤਾਨ ਦੀ ਸਹਿਮਤੀ ਬਣ ਗਈ ਹੈ। ਸ਼ਾਮ 5 ਵਜੇ ਜਿਹੜਾ ਦੱਸ ਦਈਏ ਕਿ ਇਸ ਸਹਿਮਤੀ ਨੂੰ ਲੈ ਕੇ ਗੱਲਬਾਤ ਹੋਈ ਹੈ। ਵੱਡੀ ਖਬਰ ਹੈ, ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਯੁੱਧ ਨੂੰ ਲੈ ਕੇ ਜਿਹੜਾ ਕਿਹਾ ਜਾ ਰਿਹਾ ਸੀ ਕਿ ਟਰੰਪ ਦੇ ਵੱਲੋਂ ਕਿਹਾ ਗਿਆ, ਦਾਅਵਾ ਕੀਤਾ ਗਿਆ, ਵਧਾਈ ਦਿੱਤੀ ਗਈ ਦੋਵਾਂ ਮੁਲਕਾਂ ਨੂੰ, ਤੇ ਇੱਥੇ ਭਾਰਤ ਸਰਕਾਰ ਨੇ ਵੀ ਹੁਣ ਪੁਸ਼ਟੀ ਕਰ ਦਿੱਤੀ ਹੈ ਕਿ ਹੁਣ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੋ ਯੁੱਧ ਛਿੜਿਆ ਸੀ ਉਸ ਦੇ ਉੱਤੇ ਵਿਰਾਮ ਚਿੰਨ੍ਹ ਜਿਹੜਾ ਲੱਗ ਗਿਆ। ਯੁੱਧ ਵਿਰਾਮ ਨੂੰ ਲੈ ਕੇ ਸ਼ਾਮ 5 ਵਜੇ ਜਿਹੜਾ ਕਿਹਾ ਜਾ ਰਿਹਾ ਕਿ ਇਸ ਨੂੰ ਲਾਗੂ ਕੀਤਾ ਗਿਆ, ਯਾਨੀ ਕਿ ਹੁਣ ਵੱਡੀ ਖਬਰ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਸਹਿਮਤੀ ਬਣ ਗਈ ਹੈ, ਹੁਣ ਯੁੱਧ ਜਿਹੜਾ ਨਹੀਂ ਹੋਏਗਾ। ਸੀਜ਼ਫਾਇਰ ਦਾ ਮਤਲਬ ਹੁੰਦਾ ਹੈ ਕਿ ਯੁੱਧ ਦੇ ਉੱਤੇ ਇੱਕ ਵਿਰਾਮ ਚਿੰਨ੍ਹ ਲੱਗ ਜਾਣਾ, ਕਿ ਇਸ ਤੋਂ ਬਾਅਦ ਨਾ ਭਾਰਤ ਕੋਈ ਕਾਰਵਾਈ ਕਰੇਗਾ ਨਾ ਪਾਕਿਸਤਾਨ ਕਰੇਗਾ। ਬੜੀ ਵੱਡੀ ਖਬਰ ਹੈ ਇਸ ਵੇਲੇ ਦੀ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਲੋਕਾਂ ਤੱਕ ਪਹੁੰਚਾਓ ਕਿ ਹੁਣ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੰਗ ਨੂੰ ਲੈ ਕੇ ਸਹਿਮਤੀ ਹੋ ਗਈ ਹੈ ਕਿ ਹੁਣ ਕਿਸੇ ਦੇ ਵੱਲੋਂ ਕੋਈ ਵੀ ਫਾਇਰਿੰਗ ਨਹੀਂ ਕੀਤੀ ਜਾਏਗੀ। ਸੀਜ਼ ਫਾਇਰ ਜਿਹੜਾ ਹੈ ਉਸ ਦੇ ਉੱਤੇ ਸਹਿਮਤੀ ਜਤਾ ਦਿੱਤੀ ਗਈ ਹੈ। ਲਗਾਤਾਰ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਾਰਵਾਈਆਂ ਕੀਤੀਆਂ ਗਈਆਂ। ਵਿਚਾਲੇ ਸੀਜ਼ ਫਾਇਰ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦਾ ਵਾਅਦਾ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਡੋਨਲਡ ਟਰੰਪ ਦੇ ਵੱਲੋਂ ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਸੀਜ਼ਫਾਇਰ ਹੋਇਆ, ਉਹਨਾਂ ਦੇ ਵੱਲੋਂ ਜੰਗ ਜਿਹੜੀ ਰੋਕ ਦਿੱਤੀ ਗਈ ਹੈ। ਸੋ ਬਹੁਤ ਵੱਡੀ ਖਬਰ ਹੈ ਇਸ ਵੇਲੇ ਦੀ, ਜਿੱਥੇ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਲਗਾਤਾਰ ਵਿਵਾਦ ਚੱਲ ਰਿਹਾ ਸੀ, ਲੇਕਿਨ ਇਸੇ ਦੇ ਵਿਚਾਲੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਵੱਡਾ ਦਾਅਵਾ।